ਉਹਨਾਂ ਦੀ ਪਹਿਲੇ ਇਹ ਮਿਲੀ ਭਗਤ ਸੀ ਕਿ ਆਪਾਂ ਇਹਦਾ ਆਟੋ ਖੋਹਣਾ ਹੀ ਖੋਹਣਾ। ਉਹਨੇ ਮੇਰੇ ਲੱਤਾਂ ਤੇ ਮਾਰੀਆਂ। ਆ ਮੋਬਾਈਲ ਮੇਰਾ ਕੋਲ ਹੀ, ਦੇਖੋ ਕਿੰਨਾ ਦੂਰਾ ਹੋ ਗਿਆ। ਉਹਨੇ ਉਹਨੂੰ ਕਿਹਾ ਵੀ ਨਹੀਂ, ਤੂੰ ਨਿਕਲ ਚੱਲ, ਦਿਨ ਚੜ ਗਿਆ। ਉਹਨਾਂ ਨੂੰ ਫੜ ਕੇ ਐਸਾ ਬੰਦ ਕੀਤਾ ਜਾਵੇ, ਮੁੜ ਕੇ ਉਹ ਕਦੀ ਇਹ ਕੰਮ ਕਰ ਨਾ ਸਕਣ।
ਪੰਜਾਬ ਦੇ Ludhiana ਦੇ ਵਿੱਚ ਸਵੇਰੇ ਤੜਕਸਾਰ ਇੱਕ ਵਿਅਕਤੀ ਆਪਣੇ ਕੰਮ ਵੱਲ ਜਾਂਦਾ ਵੈ ਤੇ ਉਸ ਨੂੰ ਇੱਕ ਸਵਾਰੀ ਮਿਲਦੀ ਹੈ ਤੇ ਸਵਾਰੀ ਦੇ ਵੱਲੋਂ ਹੀ ਉਸ ਵਿਅਕਤੀ ਦੇ ਨਾਲ ਖੋਹ ਲੁੱਟ ਕੀਤੀ ਜਾਂਦੀ ਹੈ ਤੇ ਅਤੇ ਉਸਦੇ ਪੈਸੇ ਜਿਹੜੇ ਕੀ ਹੈ ਛੀਨ ਕੇ ਉਸ ਤੋਂ ਫਰਾਰ ਹੋ ਜਾਂਦੇ ਨੇ। ਮੇਰੇ ਨਾਲ ਉਹ ਵਿਅਕਤੀ ਮੌਜੂਦ ਹੈ, ਅ, ਨਾਲ ਗੱਲਬਾਤ ਕਰਦੇ ਹਾਂ ਕਿ ਮਾਮਲਾ ਕੀ ਹੋਇਆ ਸੀ ਪੂਰਾ, ਸਵਾਰੀ ਕਿੱਥੋਂ ਲਿੱਤੀ ਸੀ, ਘਰੋਂ ਕਦੋਂ ਗਏ ਸੀਗੇ, ਕੀ ਪੂਰਾ ਮਾਮਲਾ ਹੈਗਾ ਵੈ। ਮੇਰੇ ਨਾਲ ਵਿ- ਅ, ਗੱਲਬਾਤ ਕਰਦੇ ਹਾਂ। ਅ, ਕੀ ਨਾਮ ਅੰਕਲ ਤੁਹਾਡਾ?
ਵਰਿੰਦਰ ਸਿੰਘ।
ਵਰਿੰਦਰ ਜੀ, ਕੀ ਮਾਮਲਾ ਹੋਇਆ ਸੀ ਪੂਰਾ? ਅ, ਕ- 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 ਤੁਸੀਂ ਕਦੋਂ ਘਰੋਂ ਗਏ ਸੀਗੇ, ਕੀ ਪੂਰਾ ਮਾਮਲਾ ਹੈ?
ਮੈਂ ਜੀ ਤਿੰਨ ਵਜੇ ਘਰੋਂ ਨਿਕਲਿਆ ਜੀ। ਤਿੰਨ ਵਜੇ ਘਰੋਂ ਜਾ ਕੇ ਸਾਢੇ ਕੁ ਤਿੰਨ ਮੈਂ ਸਟੇਸ਼ਨ ਤੇ ਜਾ ਕੇ ਉੱਥੇ ਖੜਿਆ। ਉੱਥੋਂ ਮੈਨੂੰ ਸਵਾਰੀਆਂ ਮਿਲੀਆਂ ਜੀ, ਕੋਈ ਸਲੇਮ ਟਾਬਰੀ ਦੀਆਂ ਚਾਰ ਕੁ ਮਿਲ ਗਈਆਂ, ਪੰਜ, ਇੱਕ ਮੈਨੂੰ ਕਾਕੋਵਾਲ ਰੋਡ ਤੇ ਮਿਲੀ। ਕਾਕੋਵਾਲ ਰੋਡ ਤੇ ਜਿਹੜੀ ਸਵਾਰੀ ਮਿਲੀ, ਉਹ ਕਹਿੰਦੇ ਅੰਕਲ ਜੀ ਮੈਨੂੰ ਅੰਦਰ ਛੱਡ ਦਿਓ, ਜਦ ਕਿ ਅਸੀਂ ਬਾਹਰ ਲਾਈ ਦੀ ਹੈ। ਉਹਨੂੰ ਮੈਂ ਅੰਦਰ ਛੱਡਣ ਗਿਆ ਤੇ ਵਾਪਸ ਆ ਰਿਹਾ ਸੀ। ਵਾਪਸ ਆਂਦੇ ਇੱਕ ਆਟੋ ਵਾਲਾ ਮਿਲਿਆ ਮੈਨੂੰ, ਉਹ ਕੋਲ ਇੱਕ ਸਵਾਰੀ ਬੈਠੀ ਸੀ। ਉਹਨੇ ਮੈਨੂੰ ਕਿਹਾ ਅੰਕਲ ਜੀ ਇਹ ਸਵਾਰੀ ਨਾ ਸਾਲਮ ਹੈ। ਇਹਨੂੰ ਮੈਂ ਤਾਂ ਸਟੇਸ਼ਨ ਤੇ ਜਾਂਦਾ ਹੀ ਦੁਬਾਰਾ ਸਵਾਰੀ ਛੱਡ ਕੇ।
ਤੁਹਾਡੇ ਕੋਲ ਕਿਹੜਾ ਸਾਧਨ ਸੀਗਾ? ਨਹੀਂ, ਇਹ ਕਿਹੜਾ ਸਾਧਨ ਸੀਗਾ ਤੁਹਾਡੇ ਕੋਲ?
ਆ- ਆਹੀ ਆਟੋ ਸੀ ਵੀ, ਆਟੋ ਬੈਟਰੀ ਵਾਲਾ, ਈ ਰਿਕਸ਼ਾ।
ਆਟੋ ਸੀ। ਠੀਕ ਹੈ, ਠੀਕ ਠੀਕ ਹੈ।
ਤੇ ਉਹਨੇ ਮੈਨੂੰ ਕਿਹਾ ਜੀ ਇਹਨਾਂ ਨੂੰ ਤੁਸੀਂ ਸਾਲਮ ਸਵਾਰੀ ਹੈ, ਡੇਢ ਸੌ ਮੈਂ ਕੀਤਾ ਅੰਕਲ ਜੀ, ਪੰਜਾਹ ਮੈਂ ਲੈ ਲੈਣਾ, ਸੌ ਤੁਸੀਂ ਲੈ ਲਓ, ਇਹਨੂੰ ਛੱਡ ਦਿਓ। ਚਲੋ ਮੈਂ ਕੋਈ ਨਹੀਂ, ਮੈਂ ਉਹਨੂੰ ਬਿਠਾ ਲਿਆ ਜੀ। ਬਿਠਾ ਕੇ ਤੇ ਉਹਨੂੰ ਮੈਂ ਜਲੇਬੀ ਚੌਂਕ ਜਾਣਾ ਸੀ ਉਹਨੇ ਬਹਾਦਰ ਕੇ ਰੋਡ ਤੇ। ਉੱਥੇ ਮੈਂ ਉਹਨੂੰ ਜਲੇਬੀ ਚੌਂਕ ਗਲੀ ਦੇ ਵਿੱਚ ਵੜ ਕੇ ਨਾਲ ਹੀ ਅੱਗੇ ਥੋੜ੍ਹਾ ਛੱਡਿਆ। ਕਹਿੰਦਾ ਥੋੜ੍ਹੀ ਅੰਕਲ ਜੀ ਹੋਰ ਅੱਗੇ ਛੱਡ ਦਿਓ। ਉਹਨੂੰ ਮੈਂ ਛੱਡਿਆ, ਉਹ ਸਵਾਰੀ ਉਤਰੀ ਹੈ, ਨਾਲ ਹੀ ਉਹ ਆਟੋ ਆ ਖੜ ਗਿਆ ਜਿਹਨੇ ਬਿਠਾਇਆ ਸੀ। ਉਹ ਆਟੋ ਵਾਲਾ ਮੈਨੂੰ ਕਹਿੰਦਾ ਜੀ ਨੀਚੇ ਉਤਰੋ ਜੀ ਤੁਸੀਂ ਪਹਿਲਾਂ, ਨੀਚੇ ਉਤਰ। ਤੇ ਮੈਂ ਕਿਹਾ ਮੈਂ ਨੀਚੇ ਕਿਉਂ ਉਤਰਾਂ? ਉਹਨੇ ਇੰਨੀ ਗੱਲ ਕਹਿ ਕੇ ਨਾਲ ਹੀ ਚਾਬੀ ਕੱਢ ਲਈ ਮੇਰੀ। ਚਾਬੀ ਕੱਢਣ ਤੋਂ ਬਾਅਦ ਉਹ ਰਾਡ ਲਿਆਇਆ ਕੱਢ ਕੇ, ਉਹਨੇ ਮੇਰੇ ਲੱਤਾਂ ਤੇ ਮਾਰੀਆਂ। ਮੈਨੂੰ ਅਚਾਨਕ ਬਾਹਰ ਤਾਂ ਡਿੱਗਣਾ ਹੀ ਸੀਗਾ ਜੀ, ਫਿਰ ਬਾਹਰ ਆਇਆ। ਉਹਨਾਂ ਦਾ ਮਕਸਦ ਇਹੀ ਸੀ ਜੀ ਆਟੋ ਖੋਹਣ ਦਾ। ਪੈਸੇ ਸੀਗੇ ਉਹ ਵੀ ਉਹਨਾਂ ਨੇ ਮੇਰੇ ਬੈਗ ਦੇ ਵਿੱਚੋਂ ਦੇਖ ਲਏ ਤੇ ਮੈਨੂੰ ਦੇਣੇ ਪਏ।
ਕਿੰਨੇ ਪੈਸੇ ਸੀਗੇ?
ਉਹ ਤੇਰਾਂ ਹਜ਼ਾਰ ਰੁਪਇਆ ਸੀਗਾ ਜੀ।
ਤੇਰਾਂ ਹਜ਼ਾਰ। ਹੋਰ ਵੀ ਕੋਈ ਨਗਦੀ ਰਕਮ ਸੀਗੀ?
ਤੇਰਾਂ ਹਜ਼ਾਰ। ਨਗਦੀ ਆ ਪੰਜ ਚਾਰ ਸੌ ਉੱਦਾਂ ਹੀ ਵੱਟਿਆ ਹੋਇਆ ਸੀ ਜਿਹੜਾ ਦੋ ਚਾਰ ਸੌ ਵਿੱਚ। ਉਹ ਤੇਰਾਂ ਹਜ਼ਾਰ ਮੇਰੇ ਕੋਲ ਪਰਸਨਲ ਪਿਆ ਸੀਗਾ ਜੀ। ਇੱਕ ਦਿਨ ਪਹਿਲੇ ਮੈਂ ਉਹਦੀ ਮੋਟਰ ਪਵਾ ਕੇ ਆਇਆ ਆਟੋ ਦੀ। ਉਹ ਪੈਸੇ ਮੈਂ ਘਰੋਂ ਲੈ ਗਿਆ ਤੇ ਬ- ਬਕਾਇਆ ਮੇਰੇ ਬੈਗ 'ਚ ਸੀ, ਮੈਂ ਕੱਢਣੇ ਭੁੱਲ ਗਿਆ।
ਹੂੰ।
ਉਹ ਨਾਲ ਹੀ ਮੇਰੇ ਸਵੇਰੇ ਚੱਲ ਗਏ। ਜੇ ਕੋਈ ਇਸ ਚੀਜ਼ ਦਾ ਆਪ ਨੂੰ ਡਰ ਹੁੰਦਾ ਖੋਹ ਲੈਣੇ ਕਿਸੇ ਨੇ, ਉਹ ਵਾਕਿਆ ਉਹ ਕੰਮ ਹੋ ਗਿਆ।
ਹੂੰ।
ਉਸ ਤੋਂ ਬਾਅਦ ਉਹਨਾਂ ਨੇ ਮੇਰੇ ਇੱਧਰ ਰਾਡ ਮਾਰੀਆਂ ਲੱਤਾਂ ਤੇ, ਫਿਰ ਇੱਧਰ ਜਿਹੜੀ ਮਾਰੀ ਜ਼ੋਰ ਦੀ, ਆ ਮੋਬਾਈਲ ਮੇਰਾ ਕੋਲ ਹੈ ਜੀ, ਦੇਖੋ ਕਿੰਨਾ ਦੂਰਾ ਹੋ ਗਿਆ।
ਹੂੰ।
ਮੋਬਾਈਲ ਦੇ ਉੱਤੇ ਵੱਜੀ ਰਾਡ, ਨਾਲ ਮੇਰੇ ਇੱਥੇ ਉਹਦੇ ਨੁੱਕਰ ਵੱਜੀ ਹੈ।
ਹੂੰ।
ਉਹ ਲੱਗਣ ਦੇ ਨਾਲ ਮੈਂ ਗਿਰ ਗਿਆ। ਫਿਰ ਉਹਨਾਂ ਗੰਡਾਸਾ ਵੀ ਗਿਆ ਕੱਢਣ ਨੂੰ, ਗੰਡਾਸਾ ਵੀ ਕੱਢਿਆ। ਫਿਰ ਉਹ ਅਚਾਨਕ ਉਦੋਂ ਦੂਸਰਾ ਜਿਹੜਾ ਸਵਾਰੀ ਵਾਲੀ ਸੀ ਬੈਠੀ ਬਣ ਕੇ ਬੈਠੇ, ਉਹਨੇ ਉਹਨੂੰ ਕਿਹਾ ਵੀ ਨਹੀਂ ਤੂੰ ਨਿਕਲ ਚੱਲ, ਦਿਨ ਚੜ ਗਿਆ।
ਹੂੰ।
ਫਿਰ ਮੈਂ ਸਮਝ ਗਿਆ ਆਟੋ ਲੈ ਕੇ ਜਾਣਗੇ। ਉਸੇ ਵੇਲੇ ਆਟੋ ਲੈ ਕੇ ਉਹ ਮੇਰਾ ਤੇ ਆਪਣਾ ਫਰਾਰ ਹੋ ਗਏ ਦੋਨੇ।
ਅੱਛਾ, ਜਿਹਨੇ ਤੁਹਾਨੂੰ ਸਵਾਰੀ ਦਿੱਤੀ ਸੀਗੀ, ਉਹ ਸਵਾਰੀ ਅ, ਜਿਹੜਾ ਆਟੋ ਚਾਲਕ ਸੀਗਾ, ਉਹ ਕੌਣ ਸੀਗਾ, ਕੁਝ ਪਤਾ ਸੀ ਉਹਦਾ?
ਪੰਜਾਬੀ ਬੋਲ ਰਹੇ ਸੀਗੇ, ਸ਼ਕਲ ਪਛਾਣ ਸਕਦਾ, ਉੱਦਾਂ ਦਾ ਪਤਾ ਨਹੀਂ। ਉਹਨੇ ਮੈਨੂੰ ਇਹ ਕਿਹਾ ਸੀ, ਅੰਕਲ ਜੀ, ਮੈਂ ਰਾਤ ਦਾ ਚਲਾ ਰਿਹਾ, ਮੈਂ ਸ਼ੇਰਪੁਰ ਘਰ ਆ, ਮੈਂ ਉੱਧਰ ਜਾਣਾ ਜੀ ਹੁਣ, ਤੇ ਇਸ ਕਰਕੇ ਤੁਸੀਂ ਸਵਾਰੀ ਲੈ ਜਾਓ।
ਅੱਛਾ। ਅੱਛਾ। ਅੱਛਾ, ਅ, ਅ, ਸ਼ਕਲੋਂ ਕਿੱਦਾਂ ਲੱਗਦਾ ਸੀਗਾ?
ਸ਼ਕਲੋਂ ਕੱਦ ਇੰਨਾ ਲੰਬਾ ਨਹੀਂ ਸੀ, ਥੋੜ੍ਹਾ ਥੋੜ੍ਹਾ ਹੈਵੀ ਜਿਹਾ ਤੇ ਮੁੱਛਾਂ ਸੀਗੀਆਂ ਕੱਲੀਆਂ ਉਹਦੇ, ਕੱਲੀਆਂ ਮੁੱਛਾਂ ਸੀਗੀਆਂ ਉਹਦੇ ਤੇ ਉੱਦਾਂ ਥੋੜ੍ਹਾ ਜਿਹਾ ਹੈਵੀ ਸੀਗਾ।
ਕਿੱਦਾਂ ਲੱਗਦੇ ਫਿਰ ਵੀ ਆਪਾਂ? ਅੱਛਾ।
ਜਿਹੜੀ ਸਵਾਰੀ ਸੀ ਉਹ ਦਾੜੀ ਮੁੱਛਾਂ ਸੀ, ਛੋਟੇ ਕੱਦ ਦਾ ਸੀਗਾ, ਪਤਲਾ ਜਿਹਾ ਮੁੰਡਾ ਸੀ।
ਪ੍ਰਵਾਸੀ ਲੱਗਦੇ ਸੀ, ਕਿੱਦਾਂ ਜੀ?
ਨਹੀਂ ਨਹੀਂ, ਪੰਜਾਬੀ ਸੀਗੇ ਦੋਨੇ, ਪੰਜਾਬੀ।
ਪੰਜਾਬੀ ਸੀਗੇ, ਠੀਕ ਹੈ। ਤੇ ਕਿੰਨੇ ਵਜੇ ਦਾ ਸਮਾਂ ਹੋਣਾ ਸੀ ਇਹ?
ਇਹ ਉਸ ਟਾਈਮ ਜੀ ਸਮਾਂ ਚਾਰ ਵਜੇ ਤੋਂ ਜ਼ਿਆਦਾ ਹੀ ਹੋ ਗਿਆ ਸੀ ਜਦੋਂ ਇਹ ਕਾਂਡ ਹੋਇਆ ਜਾਂ, ਕਿਉਂਕਿ ਸਾਢੇ ਤਿੰਨ ਮੈਂ ਉੱਥੋਂ ਸਵਾਰੀ ਲਈ ਹੈ, ਦੁਬਾਰਾ ਗਿਆ ਮੈਂ ਚਾਰ ਵਜੇ ਤੋਂ ਜ਼ਿਆਦਾ ਹੋ ਗਿਆ ਸੀਗਾ।
ਚਾਰ ਵਜੇ ਤੋਂ ਜ਼ਿਆਦਾ ਹੋ ਗਿਆ। ਅੱਛਾ, ਜਦੋਂ ਤੁਸੀਂ ਅ, ਕਾਕਵਰ ਅ, ਨੂਰਾਵਾਲ ਰੋਡ 'ਤੇ ਗਏ, ਕਾਕਵਰ ਰੋਡ 'ਤੇ ਗਏ ਸੀ, ਨੂਰਾਵਾਲ ਰੋਡ 'ਤੇ?
ਨਹੀਂ, ਜਲੇਬੀ ਚੌਂਕ ਬਹਾਦਰ ਕੇ ਰੋਡ।
ਜੀ, ਬਹਾਦਰ ਕੇ ਰੋਡ, ਬਹਾਦਰ ਕੇ ਰੋਡ ਵੱਲੋਂ ਜਦੋਂ ਤੁਸੀਂ ਗਏ ਸੀਗੇ ਤੇ ਜਦੋਂ ਤੁਸੀਂ ਸਵਾਰੀ ਨੂੰ ਛੱਡਣ ਛੱਡਣਾ ਛੱਡਣਾ ਸੀਗਾ ਗਲੀ ਦੇ ਵਿੱਚ, ਤੇ ਉਦੋਂ ਜਦੋਂ ਸਾਹਮਣੇ ਉਹ ਆਟੋ ਵਾਲੇ ਦੇ ਵਿੱਚ ਦੁ- ਦੁਬਾਰਾ ਆਟੋ ਵਾਲਾ ਆ ਗਿਆ, ਤੇ ਉਹ ਕਿੰਨੇ ਜਾਣੇ ਆਏ ਸੀ ਉਦੋਂ?
ਉਹੀ ਸੀ ਇਕੱਲਾ ਹੀ, ਜਿੱਦਾਂ ਬਿਠਾਇਆ ਉੱਦਾਂ ਹੀ ਸੀਗੇ, ਦੋ ਹੀ ਜਣੇ ਟੋਟਲ।
ਅੱਛਾ, ਇਕੱਲੇ ਸੀਗੇ? ਟੋਟਲ ਦੋ ਜਾਣੇ ਸੀ। ਅੱਛਾ।
ਉਹਨਾਂ ਦੀ ਪਹਿਲੇ ਇਹ ਮਿਲੀ ਭਗਤ ਸੀ ਕਿ ਆਪਾਂ ਇਹਦਾ ਆਟੋ ਖੋਹਣਾ ਹੀ ਖੋਹਣਾ।
ਹੂੰ।
ਉਹ ਇਸੇ ਤਰੀਕੇ ਉਹ ਗਲੀ ਦੇ ਵਿੱਚ, ਕਿਉਂਕਿ ਹੁੰਦਾ ਨਹੀਂ ਸਾਰਾ ਫੈਕਟਰੀ ਏਰੀਆ, ਮੇਰੇ ਦਿਮਾਗ 'ਚ ਇਹ ਨਹੀਂ ਆਈ ਵੀ ਰਿਹਾਇਸ਼ੀ ਏਰੀਆ ਨਹੀਂ ਹੈ, ਇਹ ਫੈਕਟਰੀ ਹੈ, ਇੱਥੇ ਕਿਸੇ ਨੇ ਨਿਕਲਣਾ ਨਹੀਂ।
ਹੂੰ। ਹੂੰ।
ਬਹੁਤ ਮੈਂ ਸ਼ੋਰ ਵੀ ਮਚਾਇਆ, ਮਗਰ ਕੋਈ ਬਾਹਰ ਨਹੀਂ ਨਿਕਲਿਆ ਉਦੋਂ।
ਹੂੰ।
ਫਿਰ ਇੱਕ ਸੱਜਣ ਸੀਗਾ ਜਿਹਨੇ ਮੇਰੇ ਚੌਂਕੀਦਾਰ ਹੀ ਸੀ ਉਹ ਵੀ, ਤੇ ਉਹਨੇ ਮੇਰੀ ਫੋਨ 'ਤੇ ਗੱਲ ਕਰਾਈ, ਮੇਰੇ ਭਾਈ ਸਾਹਿਬ ਨੂੰ ਫੋਨ ਕੀਤਾ, ਜਿਹਨੇ ਨੰਬਰ ਯਾਦ ਸੀ ਜਾਂ ਬੇਟੇ ਬਹੂ ਦਾ ਨੰਬਰ ਯਾਦ ਸੀ ਮੈਨੂੰ ਜਾਂ ਆਪਣੇ ਭਾਈ ਦਾ ਸੀ।
ਕੋਈ ਨਹੀਂ ਆਇਆ। ਹੂੰ। ਹੂੰ।
ਭਾਈ ਮੇਰਾ ਉੱਥੇ ਨੇੜੇ ਰਹਿੰਦਾ ਸੀ ਨੂਰਾ ਰੋਡ 'ਤੇ, ਉਹ ਆਇਆ ਜਾਨੂੰ ਮੇਰੇ ਬੇਟਾ ਬਹੂ ਵੀ ਗੱਡੀ ਲੈ ਕੇ ਪਹੁੰਚ ਗਏ ਉੱਥੇ।
ਹੂੰ। ਹੂੰ।
ਤੇ ਫਿਰ ਮੈਨੂੰ ਇਹਨਾਂ ਨੇ ਰਿਪੋਰਟ ਵਗੈਰਾ ਜੋ ਵੀ ਪੜ੍ਹੇ ਲਿਖੇ ਬੱਚੇ ਆ ਇਹਨਾਂ ਨੇ ਕੀਤੀ ਹੈ, ਬਸਤੀ ਜੀ ਬਸਤੀ ਕੀਤੀ।
ਕਿਹੜੇ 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 ਥਾਣੇ ਦੇ ਵਿੱਚ? ਬਸਤੀ ਵਿੱਚ।
ਤੇ ਪੁਲਿਸ ਨੇ ਸਾਡਾ ਕਾਫੀ ਸਾਥ ਦਿੱਤਾ।
ਹੂੰ।
ਐਸ ਐਚ ਓ ਤੋਂ ਇੱਕ ਨਾਲ ਹੁੰਦੇ ਉਹਨਾਂ ਦੇ ਸੁਖਵਿੰਦਰ ਸਿੰਘ ਜੀ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਜੀ।
ਹੂੰ।
ਗੱਡੀ ਲੈਣ ਉਹ ਗਏ ਆ।
ਹੋਰ ਹੋਰ ਵੀ ਕੋਈ ਤੁਹਾਡੀ ਕੋਈ ਨਗਦੀ ਚੀਜ਼ ਖੋਈ ਹੈ ਜਾਂ ਕੁਛ ਵਗੈਰਾ?
ਨਹੀਂ, ਬਸ ਆਹੀ ਸੀਗਾ ਜੀ, ਹੋਰ ਤਾਂ ਮੇਰੇ ਕੁਛ ਨਹੀਂ ਪਾਇਆ।
ਹੋਰ ਕਿਸੇ ਅਕਸਰ ਹੀ ਇੱਦਾਂ ਹੁੰਦਾ ਰਹਿੰਦਾ ਵਾ?
ਨਾ ਜੀ ਨਾ, ਕਿੰਨੇ ਮਹੀਨੇ ਹੋ ਗਏ ਮੈਨੂੰ ਚਲਾਉਂਦੇ, ਕੋਈ ਐਸੀ ਗੱਲ ਨਹੀਂ। ਉੱਧਰ ਪਹਿਲੇ ਵੀ ਅਸੀਂ ਜਾਂਦੇ ਰਹੇ ਹਾਂ, ਮੈਂ ਗਲਤੀ ਹੋ ਗਈ, ਉਹ ਮੈਨੂੰ ਧੋਖੇ ਨਾਲ ਫੈਕਟਰੀ ਏਰੀਆ ਵਾਲੀ ਗਲੀ 'ਚ ਲੈ ਗਿਆ,
ਇੱਕ ਇੱਕ ਗਾਹਕ ਗਾਹਕ ਦੇ ਰੂਪ ਦੇ ਵਿੱਚ ਲੁਟੇਰੇ ਲੈ ਗਏ ਤੁਹਾਨੂੰ।
ਗਾਹਕ ਦੇ ਰੂਪ 'ਚ ਲਟੇਰੇ ਆਏ, ਉਹਨੇ ਬਿਠਾਇਆ ਮੈਨੂੰ ਗਾਹਕ ਦੇ ਰੂਪ 'ਚ।
ਹੂੰ। ਲੱਗਦਾ ਹੁਣ ਕਿਤੇ ਨਾ ਕਿਤੇ ਹੁਣ ਤੁਸੀਂ ਜੇਕਰ ਕੰਮ ਕਰ ਰਹੇ ਹੋਗੇ, ਠੀਕ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਤੁਸੀਂ ਗਾਹਕ 'ਤੇ ਵਿਸ਼ਵਾਸ ਕਰ ਪਾਓਗੇ?
ਨਹੀਂ, ਵਿਸ਼ਵਾਸ ਅਸੀਂ ਉੱਤੇ ਕਰਾਂਗੇ ਜਿਹੜਾ ਬਾਹਰ ਚੌਂਕ 'ਚ ਉਤਰੂਗਾ, ਇੱਦਾਂ ਅੰਦਰ ਅਸੀਂ ਕਿਤੇ ਨਹੀਂ ਜਾਵਾਂਗੇ।
ਹੂੰ।
ਅੰਦਰ ਜਾਵਾਂ ਕੋਈ ਖਤਰਾ ਮੰਡਰਾ ਰਿਹਾ, ਕੋਈ ਫੈਮਿਲੀ ਹੋਈ ਤੇ ਜੇ ਬੱਚੇ ਛੋਟੇ ਛੋਟੇ ਨਾਲ ਹੁੰਦੇ ਅੱਗੇ ਛੱਡ ਕੇ ਆਉਂਦੇ ਰਹੇ ਅਸੀਂ, ਸਟੇਸ਼ਨ ਤੋਂ ਫੁੱਲਾਵਾਲ ਚੌਂਕ ਤੱਕ ਵੀ ਜਾਂਦੇ ਰਹੇ ਹਾਂ ਸਵਾਰੀ ਨੂੰ ਛੱਡਣ, ਕੋਈ ਗੱਲ ਨਹੀਂ।
ਕਿਤੇ ਨਾ ਕਿਤੇ ਖਤਰਾ ਮੰਡਰਾ ਰਿਹਾ ਵਾ। ਹੂੰ। ਹੂੰ। ਹੂੰ।
ਇਹ ਹੈ ਹੀ, ਇਹ ਕੋਈ ਬਹੁਤ ਤਕੜਾ ਗਰੋਹ ਹੈ ਜੀ ਲੁਟੇਰਿਆਂ ਦਾ।
ਅੱਛਾ।
ਇਹਨਾਂ ਨੂੰ ਕਾਬੂ ਕੀਤਾ ਜਾਵੇ ਤੇ ਮੇਰਾ ਸਾਰਾ ਸਮਾਨ ਦਵਾਇਆ ਜਾਵੇ, ਗੱਡੀ ਜਿੱਦਾਂ ਸੀਗੀ ਮੈਨੂੰ ਉੱਦਾਂ ਹੀ ਦਵਾਈ ਜਾਵੇ।
ਤੇ ਗੱਡੀ ਦਾ ਹੁਣ ਕਿੱਦਾਂ ਮਿਲ ਗਈ ਤੁਹਾਨੂੰ?
ਗੱਡੀ ਦਾ ਸਾਰਾ ਸਮਾਨ ਲਾ ਲਿਆ ਜੀ, ਖਾਲੀ ਪਿੰਜਰ ਹੀ ਮਿਲਿਆ ਮੈਨੂੰ ਤਾਂ।
ਅੱਛਾ।
ਉਹ ਵੀ ਹੁਸੈਨਪੁਰੇ ਤੋਂ ਅੰਦਰ ਨੂੰ ਜਾਈਏ ਮਲਹੋਤਰਾ ਪੈਲੇਸ ਨਾਲ ਅੱਗੇ ਜਾ ਕੇ ਲਾਈਨਾਂ ਦੇ ਕੋਲ ਪਿਆ ਸੀਗਾ ਜੀ।
ਹੂੰ।
ਉਹ ਵੀ ਕਿਸੇ ਨੇ ਫੋਨ ਕੀਤਾ ਦੇਖ ਕੇ ਮੈਨੂੰ ਵੀ ਤੁਹਾਡਾ ਇੱਦਾਂ ਦਾ ਗੱਡੀ ਚੋਰੀ ਹੋਈ ਹੈ ਕੋਈ। ਮੈਂ ਕਿਹਾ ਹਾਂਜੀ, ਉਹ ਕਹਿੰਦੇ ਇੱਥੇ ਪਈ ਹੈ।
ਠੀਕ ਹੈ।
ਤੇ ਹੁਣ ਬਾਕੀ ਪੁਲਿਸ ਨੂੰ ਮੰਗ ਆਪਣੀ ਗੱਡੀ ਮਿਲ ਜਾਵੇ ਬਿਲਕੁਲ ਸਹੀ ਤੇ ਆਪਣੇ ਪੈਸੇ ਮਿਲ ਜਾਣ।
ਮੰਗ ਕੀ ਕਰਦਾ ਪ੍ਰਸ਼ਾਸਨ? ਕਾਰਵਾਈ ਕਿਸ ਤਰ੍ਹਾਂ ਮੰਗਦੇ ਹੋ?
ਕਾਰਵਾਈ ਮੰਗਦੇ ਹੀ ਉਹ ਦੋਨੇ ਬੰਦੇ ਫੜੇ ਜਾਣ।
ਹੂੰ।
ਇਹ ਕੰਮ ਤਾਂ ਹੈ ਨਹੀਂ ਪਹਿਲਾਂ ਕੀਤਾ, ਪਹਿਲਾਂ ਪਤਾ ਨਹੀਂ ਕਿੰਨੇ ਉਹਨਾਂ ਨੇ ਗਰੀਬ ਭਰਾ ਲੁੱਟੇ ਹੋਣੇ ਆ ਜਾਂ ਹੋਰ ਅੱਗੋਂ ਵੀ ਲੁੱਟਣਗੇ।
ਹੂੰ।
ਉਹਨਾਂ ਨੂੰ ਫੜ ਕੇ ਐਸਾ ਬੰਦ ਕੀਤਾ ਜਾਵੇ ਮੁੜ ਕੇ ਉਹ ਕਦੀ ਇਹ ਕੰਮ ਕਰ ਨਾ ਸਕਣ।
ਬਿਲਕੁਲ, ਦੋ ਵਿਅਕਤੀਆਂ ਦੇ ਵੱਲੋਂ ਇਹ ਜਿਹੜਾ ਪਲੈਨਿੰਗ ਕੀਤੀ ਗਈ, ਪਹਿਲੇ ਗਾਹਕ ਬਣ ਕੇ ਇੱਕ ਈ ਰਿਕਸ਼ਾ ਜਾਂ ਆਟੋ ਚਾਲਕ ਦੇ ਵਿੱਚ ਬਹਿ ਕੇ ਉਸ ਨੂੰ ਕਹਿਣਾ ਕਿ ਮੈਨੂੰ ਅਪ- ਮੇਰੀ ਅ, ਜਗ੍ਹਾ ਤੇ ਛੱਡ ਦੇ, ਤੇ ਉਸ ਤੋਂ ਬਾਅਦ ਉਸ ਦੇ ਨਾਲ ਹੀ ਅ, ਖੋਹ ਲੁੱਟ ਕਰਨੀ, ਅ, ਧੋਖਾਧੜੀ ਕਰਨੀ। ਤੇ ਇਹ ਦੱਸਿਆ ਜਾ ਰਿਹਾ ਕਿ ਕਾਫੀ ਵੱਡਾ ਜਿਹੜਾ ਗਰੋਹ ਸਾਹਮਣੇ ਨਿਕਲ ਕੇ ਸਾਹਮਣੇ ਆ ਰਿਹਾ ਵਾ ਕਿ ਇਹ ਲਗਾਤਾਰ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹੈ। ਹਾਲਾਂਕਿ ਤੁਹਾਨੂੰ ਮਾਮਲਾ ਇੱਕ ਪਤਾ ਹੋਏਗਾ ਕਿ ਇੱਕ ਟੈਕਸੀ ਡਰਾਈਵਰ ਦੇ ਨਾਲ ਵੀ ਇਹੋ ਜਿਹਾ ਹੀ ਮਾਮਲਾ ਹੋਇਆ ਸੀਗਾ, ਜਦੋਂ ਉਸ ਨੂੰ ਰਾਈਡ ਬੁੱਕ ਰਾਈਡ ਆਉਂਦੀ ਹੈ ਤੇ ਉਹ ਅ, ਗੱਡੀ ਚੱਕਦਾ ਆਪਣੀ ਤੇ ਅ, ਉਹਨੂੰ ਕਸਟਮਰ ਨੂੰ ਬਿਠਾਉਂਦਾ ਵਾ ਤੇ ਅੱਗੇ ਜਾ ਕੇ ਇੱਕ ਹੋਰ ਵਿਅਕਤੀ ਬਹਿੰਦਾ ਵਾ ਤੇ ਉਸ ਨਾਲ ਵੀ ਇਹੋ ਜਿਹੀ ਵਾਰਦਾਤ ਕੀਤੀ ਜਾਂਦੀ ਹੈ। ਖੋਹ ਲੁੱਟ ਦਾ ਮਾਮਲਾ ਸਾਹਮਣੇ ਆ- ਆਉਂਦਾ ਨਜ਼ਰ ਆਉਂਦਾ ਵਾ, ਪਰ ਇਹੋ ਜਿਹਾ ਇੱਕ ਹੋਰ ਮਾਮਲਾ ਜਿਹੜਾ ਕੀ ਆ ਬਸਤੀ ਜੋਧੇਵਾਲ ਤੋਂ ਸਾਹਮਣੇ ਆਇਆ ਵਾ, ਜਿੱਥੇ ਕਿ ਇੱਕ ਅ, ਆਟੋ ਚਾਲਕ ਦੇ ਵੱਲ- ਆਟੋ ਚਾਲਕ ਦੇ ਨਾਲ ਧੋਖਾਧੜੀ ਅਤੇ ਉਸ ਦੇ ਤੇਰਾਂ ਹਜ਼ਾਰ ਰੁਪਇਆ ਨਕਦੀ ਉਸ ਨੂੰ ਖੋਹ ਕੇ ਅਜ਼ ਉਹਦਾ ਫੋਨ ਫੋਨ ਵਗੈਰਾ ਤੋੜ ਕੇ ਉੱਥੋਂ ਖੋਹ ਕੇ ਉਸਦਾ ਫਰਾਰ ਹੋ ਜਾਂਦੇ ਨੇ। ਹਾਲਾਂਕਿ ਪੁਲਿਸ ਉਸ ਆਰੋਪੀਆਂ ਦੀ ਭਾਲ ਜ਼ਰੂਰ ਕਰ ਰਹੀ ਹੈ, ਪਰ ਜਲਦ ਤੋਂ ਜਲਦ ਪਰਿਵਾਰ ਨੇ ਮੰਗ ਕੀਤੀ ਹੈ ਦੋਸ਼ੀਆਂ ਨੂੰ ਪਕੜਿਆ ਜਾਵੇ ਤੇ ਕੜੀ ਤੋਂ ਕੜੀ ਸਜ਼ਾ ਜਿਹੜੀ ਕੀ ਹੈ ਮਿਲਣੀ ਚਾਹੀਦੀ ਉਹਨਾਂ ਨੂੰ। ਜੁੜੇ ਹੋਏ Ludhiana Live ਦੇ ਨਾਲ ਸੰਜਨਾ ਜੁੰਬਰ ਰਿਪੋਰਟ। ਧੰਨਵਾਦ।